ਮੈਨੂੰ ਕਹਿੰਦੇ ਹੁੰਦੇ ਸੀ ਲੋਕੀ ਬੀਬੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਕਉਣੀ ਹੈ ਨਾ ਸਟੇਜਾਂ ਤੇ ਕਿਤੇ ਵਾਹਿਗੁਰੂ ਵਾਹਿਗੁਰੂ ਕਰਦੀ ਰਹੇ ਨਾ ਤੇਰੀ ਅਵਸਥਾ ਬੜੀ ਉੱਚੀ ਹੋ ਜਾਏ ਸੱਚੀ ਗੱਲ ਹੈ ਜੀ ਮੇਰੇ ਸਾਥੀ ਕਹਿੰਦੇ ਹੁੰਦੇ ਸੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਕਉਣੀ ਹੈ ਨਾ ਸਾਥ ਸੰਗਤ ਤੁਹਾਨੂੰ ਤੇ ਘੱਟ ਦੁੱਖ ਲੱਗਦਾ ਹੋਏਗਾ ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜੜੀ ਹੈ ਜਵਾਨੀ ਸਾਰੀ ਸ਼ੋਮਣੀ ਕਾ ਦਲ ਵਾਸਤ ਲਾਤੀ ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ ਜਦੋਂ ਸ਼੍ਰੀ ਅਕਾਲ ਤਾਜ ਸਾਹਿਬ ਜੀ ਦੇ ਜਥੇਦਾਰਾਂ ਨੂੰ ਘਰ ਚ ਬੁਲਾ ਕੇ ਜਦੋਂ ਉਹਨਾਂ ਕੋਲ ਰਾਮ ਰਹੀਮ ਦਾ ਫੈਸਲਾ ਕਰਾਇਆ ਗਿਆ ਸੀ ਉਹ ਤੁਹਾਡੇ ਅੰਦਰ ਦਰਦ ਸੀ ਤੁਸੀਂ ਤਕਲੀਫ ਐਸੀ ਸਾਧ ਸੰਗਤ ਜੀ ਕੋਈ ਢਿੱਜੀ ਤੌਰ ਤੇ ਕੋਈ ਲੜਾਈ ਨਹੀਂ ਕਿਸੇ ਨਾਲ ਔਰ ਮੈਂ ਜਦੋਂ ਵੀ ਕਿਤੇ ਬੋਲੀ ਆ ਸਰ ਇੱਕੋ ਗੱਲ ਕਹੀ ਹੈ ਮੈਨੂੰ ਸਰਕਾਰ ਦੀਆਂ ਕੁਰਸੀਆਂ ਦੀ ਕੋਈ ਚਿੰਤਾ ਨਹੀਂ ਮੈਨੂੰ ਸਰਕਾਰ ਦੀ ਕੋਈ ਚਿੰਤਾ ਨਹੀਂ ਵੋਟਾ ਪੈਣੀਆਂ ਨਹੀਂ ਪੈਣੀਆਂ ਤੁਹਾਡੇ ਹੱਥਾ ਸਾਧ ਸੰਗ ਜੀ ਮੇਰੇ ਅੰਦਰ ਦੱਤ ਹੈ ਕਿ ਸ੍ਰੀ ਅਕਾਲ ਤਰ ਸਾਦੀ ਮਹਾਨਤਾ ਸ੍ਰੀ ਅਕਾਲ ਤਰ ਸਾਡੇ ਸਿਧਾਂਤ ਉਹਦੀ ਸਰਬਜਿੱਤਾ ਉਹਦੀ ਪ੍ਰਭੂ ਸਤਾਰੂ ਡਟ ਹਲਕੇਗੀ ਸਿੱਖ ਕਦੀ ਜਿਉਂਦਾ ਨਹੀਂ ਰਹਿ ਸਕਦਾ ਸਾਧ ਸੰਗ ਜੀ ਤੁਹਾਨੂੰ ਸਿੱਖ ਕੋ ਹੋਂਦਾ ਹੱਕ ਨਹੀਂ ਅਸੀਂ ਜੇ ਤੁਰੇ ਆ ਤੇ ਸਿੱਖ ਸਿਧਾਂਤ ਬਚਾਉਣ ਵਾਸਤੇ ਤੁਰੇ ਆ ਅਸੀਂ ਜੇ ਤੁਰੇ ਆ ਤੇ ਮਰਾਦ ਪੂਰਨ ਲਈ ਤੁਰੇ ਆ ਅਸੀਂ ਪ੍ਰਭੂ ਸਦਾ ਸ੍ਰੀ ਅਕਾਲ ਤਰ ਸਾਡੀ ਉਨੂੰ ਉੱਚਾ ਕਰਨ ਵਾਸਤੇ ਤੁਰੇ ਇਹ ਸਾਧ ਸੰਗਤ ਜੀ ਉਹਦਾ ਕਾਰਨ ਮਹਾਰਾਜਾ ਰਣਜੀਤ ਸਿੰਘ ਦੀਆਂ ਕਹਾਣੀਆਂ ਲੋਕੀ ਸੁਣਦੇ ਸੀ ਕਿ ਅਕਾਲੀ ਫੂਲਾ ਸਿੰਘ ਜੀ ਨੇ ਉਹਨੂੰ ਸਜਾ ਸਲਾਈ ਸਰਦਾਰ ਸੁਰਜੀਤ ਸਿੰਘ ਸੇ ਬਰਨਾਲੇ ਦੀ ਗੱਲ ਸੁਣਦੇ ਸੀ ਸਦਾ ਬੂਟਾ ਸਿੰਘ ਦੀ ਗੱਲ ਸੁਣਦੇ ਸੀ ਕਹਿੰਦੇ ਜੈਲਸੇ ਦੀ ਸੁਣਦੇ ਸੀ ਪਰ ਅੱਖਾਂ ਨਾਲ ਤੁਸੀਂ ਵੇਖੀ ਸੀ ਸਾਡੀ ਪੀੜ੍ਹੀ ਨਮੀ ਨੀ ਸੀ ਦੇਖਿਆ ਆ ਜਿਹੜੇ ਨੌਜਵਾਨ ਬੈਠੇ ਨਾ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸੱਚਮੁੱਚ ਇੰਨੀ ਵੱਡੀ ਸ਼ਕਤੀ ਹੈ ਤੇ ਜਦੋਂ ਉਹ ਗੱਲ 2 ਦਸੰਬਰ ਨੂੰ ਦੁਹਰਾਈ ਗਈ 224 ਨੂੰ 사ਸਗਤ ਦੀ ਦੁਨੀਆ ਦੀ ਅੱਖਾਂ ਖੁੱਲ ਗਈਆਂ ਤੇ ਦੰਦ ਮੀਚੇ ਰਹਿ ਗਏ ਸਾਰੇ ਧਰਮਾਂ ਦੇ ਲੋਕ ਕਹਿੰਦੇ ਹੈ ਐਡਾ ਧਾਰਮਿਕ ਅਸਥਾਨ ਹੋਵੇ ਕਿਦਾਂ ਨਾ 사ਸਗਤ ਜੀ ਉਹ ਅਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਤਨ ਗੁਰੂ ਹਰਗੋਬਿੰਦ ਸਾਹਿਬ ਨੇ 1606 ਦੇ ਵਿੱਚ ਬਾਬਾ ਬੁੱਢਾ ਜੀ ਪਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਉਸਾਰਿਆ ਸੀ ਚੌਥੇ ਬੰਦੇ ਦੇ ਹੱਥ ਨਹੀਂ ਸੀ ਲੱਗੇ ਕੋਈ ਰਾਜਗੀਰ ਨਹੀਂ ਸੀ ਲੱਗਾ ਕਿਤੇ ਰੇਤਾਂ ਵੀ ਬਾਹਰ ਨਹੀਂ ਸੀ ਆਂਦੀ ਉਹ ਮਿੱਟੀ ਜਿਹੜੀ ਸੀ ਦਰਵਾਜ਼ੇ ਤੋਂ ਪਰਟ ਕੇ ਬਾਹਰ ਰੱਖੀ ਸੀ ਉਹ ਮਿੱਟੀ ਵਰਤੀ ਗਈ ਐਨੀ ਪਵਿੱਤਰ ਜਗ੍ਹਾ ਹੈ ਐਡੀ ਮਹਾਨ ਜਗ੍ਹਾ ਹੈ ਜਿਹੜੀ ਗੁਰੂ ਹਰਗੋਬਿੰਦ ਸਿੰਘ ਆਪਣੇ ਹੱਥਾਂ ਨਾਲ ਸਜਦੀ ਅੱਜ ਜਿੱਥੇ ਤੁਸੀਂ ਬੈਠੇ ਹੋ ਰੋਪੜ ਦੀ ਧਰਤੀ ਸਾਧ ਸੰਗਤ ਜੀ ਇਹ ਚੱਪਾ ਚੱਪਾ ਧਰਤੀ ਤੇ ਤਨ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਘੋੜਿਆਂ ਦੀ ਠੱਪ ਠੱਪ ਦੀ ਆਵਾਜ਼ ਆਉਂਦੀ ਹੋਵੇਗੀ ਤਿੰਨ ਵਾਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਭ ਤੋਂ ਪਹਿਲਾਂ ਜੋ ਪੌਂਟਾ ਸਾਹਿਬ ਤੋਂ ਆਏ ਉਸ ਵੇਲੇ ਪਠਾ ਸਾਹਿਬ ਜਿਹੜਾ ਅੱਜ ਗੁਰਦੁਆਰਾ ਸਾਹਿਬ ਬਣਿਆ ਉੱਥੇ ਜਿਹੜਾ ਕੋਟਲਾ ਨਿਹੰਗ ਖਾਂਸੀ ਉਸ ਦੇ ਪਠਾ ਚੂਨੇ ਦਾ ਚੜਲਾ ਸੀ ਉੱਥੇ ਆ ਕੇ ਉਹਨਾਂ ਦੇ ਚਰਨ ਪਏ ਤੇ ਉਸ ਦੀ ਪੈਣ ਦੇ ਨਾਲ ਫੋੜ ਪੈਣ ਦੇ ਨਾਲ ਠੰਡਾ ਹੋ ਗਿਆ ਦੂਜੀ ਵਾਰ ਜਦੋਂ ਇੱਥੇ ਪਹੁੰਚੇ ਉਸ ਵੇਲੇ ਭਾਈ ਬਚਿੱਤਰ ਸਿੰਘ ਜੀ ਜਦੋਂ ਸ਼ੀਦ ਪਹਿਲਾ ਜ਼ਖਮੀ ਹੋਏ ਉਸ ਵੇਲੇ ਉਸ ਦੇ ਘਰ ਪਹੁੰਚ ਗਏ ਤੇ ਸਤਸੰਗ ਜੀ ਉਹਦੇ ਘਰ ਆ ਕੇ ਬਚਿੱਤਰ ਸਿੰਘ ਜ਼ਖਮੀ ਹੋਏ ਨੂੰ ਉੱਥੇ ਠਹਿਰਾਇਆ ਉਹਦੀ ਮਰਮ ਪੱਟੀ ਕੀਤੀ ਤੇ ਫਿਰ ਉਸ ਵੇਲੇ ਜਦ ਸਰਕਾਰ ਨੂੰ ਪਤਾ ਲੱਗਾ ਤੇ ਸਰਕਾਰ ਨੇ ਆ ਕੇ ਘੇਰਾ ਪਾ ਲਿਆ ਤੇ ਭਾਈ ਬਚਿੱਤਰ ਸਿੰਘ ਨੂੰ ਉਸ ਵੇਲੇ ਅੰਦਰ ਜਦ ਰੱਖਿਆ ਹੋਇਆ ਸੀ ਉਹਦੇ ਇਲਾਜ ਕੀਤਾ ਜਾ ਰਿਹਾ ਸੀ ਤੇ ਨਿਆਂਖਾਨੇ ਕਿਹਾ ਇਸ ਕਮਰੇ ਚ ਮੇਰਾ ਧੀ ਜੁਆਈ ਸੁਤਾ ਹੋਇਆ ਸਾਸ ਜੀ ਇਤਿਹਾਸ ਜਦੋਂ ਅਸੀਂ ਦਰਹਾਨੇ ਆ ਲੋਕ ਐਡੇ ਖੜੇ ਹੋ ਜਾਂਦੇ ਐ ਅੱਜ ਜਾਤ ਪਾਤ ਵਿੱਚ ਵੰਡ ਰਹੇ ਐ ਧਰਮਾਂ ਵਿੱਚ ਵੰਡ ਰਹੇ ਐ ਸਾਨੂੰ ਤਬਾਹ ਕਰਕੇ ਰੱਖ ਦਿੱਤਾ ਇਸੜਾਈ ਦੀਤੀ ਨੇ ਕੋਈ ਕੋਈ ਆਪਣੀ ਜਾਤ ਪਾਤ ਲੈ ਕੇ ਬੈਠਾ ਹੋਇਆ ਕੋਈ ਆਪਣੇ ਧਰਮਾਂ ਵਿੱਚ ਵੰਡੀਆਂ ਪਾ ਕੇ ਬੈਠਾ ਹੋਇਆ ਲੈਕਨ ਗੁਰੂ ਗੋਬਿੰਦ ਸਿੰਘ ਆ ਕਿਆ ਸੀ ਕੋਉ ਪਇਓ ਮੰਡਿਆ ਸੰਨਿਆਸੀ ਕੋਉ ਜੋਗੀ ਪਇਓ ਕੋਉ ਬ੍ਰਹਮਚਾਰੀ ਕੋਈ ਜਤੀਆਂ ਮੰਨ ਬੋ ਹਿੰਦੂ ਤਰ ਕੋਈ 라ਜੀ ਆ ਮਾਨਸਾ ਵੀ ਮਾਨਸ ਕੀ ਜਾਤ ਸਭੇ ਇੱਕ ਪਛਾਨ ਬੋ ਸੀ ਇੱਕਾਂ ਅਸੀਂ ਖਾਲਸਾ ਪੰਥ ਦੇ ਸਾਜੇ ਹੋਏ ਆ ਗੁਰੂ ਪਿਆਰਿਓ ਮੇਰੇ ਤੇ ਹੱਥ ਜੋੜ ਕੇ ਬੇਨਤੀ ਹੈ ਸ਼ੋਮਣੀ ਗੁਰਦਾਰਾ ਪ੍ਰਧਾਨ ਕਮੇਟੀ ਤੁਹਾਡੀ ਹੈ ਮੇਰਾ ਜਿਹੜਾ ਵਿਚਾਰ ਪੈਦਾ ਹੋਇਆ ਹੈ ਕੇਵਲ ਇੰਨਾ ਕਿਹਾ ਸੀ ਕਿ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਦੀ ਆਵਾਜ਼ ਆਈ ਹੈ ਇਹ ਸਾਡੇ ਪੰਜ ਮੈਂਬਰੀ ਬੈਠੀ ਜਿਹੜੇ ਇਹ ਬੈਠੇ ਸੀ ਜਦੋਂ ਆਏ ਸੀ ਛੁੰਡਾ ਕਮੇਟੀ ਇਹਨਾਂ ਨੇ ਕਿਹਾ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਚ ਦਖਲਅੰਦਾਜ਼ੀ ਬੰਦ ਕਰ ਦਿਓ ਬੰਦ ਕਰ ਦਿਓ ਇਹੀ ਗੱਲ ਮੈਂ ਕਹੀ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਕਮਜ਼ੋਰ ਹੁੰਦੀ ਜਾ ਰਹੀ ਹੈ ਉੱਥੇ ਤੁਹਾਡੀ ਦਖਲਅੰਦਾਜ਼ੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਤੁਸੀਂ ਵੀ ਦੇਖ ਲਈਓ ਮੀਟਿੰਗਾਂ ਹੋਣ ਸ਼੍ਰੋਮਣੀ ਕਮੇਟੀ ਦਾ ਦਫ਼ਤਰਾ ਜੀ ਹੋਣ ਲੰਗਰ ਚੱਲਣ ਉੱਥੇ ਹੀ ਚੱਲਣ ਇਹ ਦੂਜੇ ਸਿੱਖਾਂ ਨੂੰ ਤਕਲੀਫ਼ ਹੁੰਦੀ ਸੀ ਸਾਧ ਸੰਗਤ ਇਹ ਪਰ ਸਿੱਖ ਕੋਸ਼ ਕਰਨੇ ਆ ਅਕਾਲੀਆਂ ਦੇ ਨਹੀਂ ਕਿੱਲੇ ਗੁਰਦੁਆਰੇ ਗੁਰਦੁਆਰੇ ਸਿੱਖਾਂ ਦੇ ਐ ਇਹ ਮਹਾਨ ਤਖਤ ਸਿੱਖਾਂ ਦੇ ਐ ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਸੋ ਦੁਨੀਆ ਪਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਐ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ ਕਿ ਇਸ ਨੂੰ ਗਵਾ ਕੇ ਰੱਖ ਦਿਓਗੇ ਅੱਜ ਤੁਹਾਡੇ ਉੱਰ ਨજર ਲੱਗੀ ਐ ਤੁਹਾਡੇ ਅੰਦਰ ਵੀ ਦਰਦ ਹੈ ਸਾਡੇ ਅੰਦਰ ਵੀ ਦਰਦ ਹੈ ਤਕਲੀਫ ਸਾਨੂੰ ਵੀ ਪਈ ਹੈ ਮੈਨੂੰ ਕਹਿੰਦੇ ਹੁੰਦੇ ਸੀ ਲੋਕੀ ਬੀਬੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਟੇਜਾਂ ਤੇ ਕਿਤੇ ਵਾਇਗਰੂ ਵਾਇਗਰੂ ਕਰਦੀ ਰਹੇ ਨਾ ਤੇਰੀ ਅਵਸਥਾ ਬੜੀ ਉੱਚੀ ਹੋ ਜਾਏ ਸੱਚੀ ਗੱਲ ਹੈ ਜੀ ਮੇਰੇ ਸਾਥੀ ਕਹਿੰਦੇ ਹੁੰਦੇ ਸੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਾਥ ਸੰਗਤ ਤੁਹਾਨੂੰ ਤੇ ਘੱਟ ਦੁੱਖ ਲੱਗਦਾ ਹੋਏਗਾ ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜੜੀ ਹੈ ਜਵਾਨੀ ਸਾਰੀ ਸ਼ੋਮਣੀ ਕਲਦਲ ਬਸ ਲਾਤੀ ਕਿਉਂਕਿ ਅਸੀਂ ਅੱਜ ਤਹ ਨਹੀਂ ਤੁਰੇ ਜਿਹਦਾ ਇਹ ਕਹਦੇ ਸਨ ਸਾਰੇ ਸ਼ਿਕਦਰ ਦੇ ਤੁਰੇ ਐ ਜਿਹਦਾ ਕੁਲਦੀਪ ਸਿੰਘ ਵਡਾਲੇ ਦੇ ਸੁਪੁੱਤਰ ਬੈਠੇ ਐ ਰਵਿੰਦਰ ਸਿੰਘ ਜੀ ਬੈਠੇ ਜਿਹੜੇ ਮੇਰੇ ਬਜੁਰਗਾਨਾ ਰਹੇ ਐ 1920 ਵਿੱਚ ਸ਼ੋਮਣੀ ਕਮੇਟੀ ਬਣੀ 1920 ਪਹਿਲੀ ਵਾਰੀ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਨਾਮ ਚਦ ਹੋਏ ਤੇ ਟਕਸਾਲ ਹੈ ਸਾਡੀ ਸਾਸਨਗ ਜੀ 26 ਸਾਲ ਪੰਜਾਹ ਤੱਕ ਮੈਂਬਰ ਅਸਤੀ ਪੀਸੀ 6 ਜੋੜਾ ਲੜੀਆਂ पहली बार एम एल ए बने जो उन्नीस सौ सैंती से अकाली दल ने चोन लड़ी उदो पहली बार एम एल ए अनडिवाइड कंट्री बने दूजी लड़ दूजी चोन उन्नीस सौ छियाली दो बार एम एल ए बने अनडिवाइड कंट्री फिर इधर आके मेरे फादर ला मेरे साहब जो स्पीकर साहब बैठे इन्होंने रहेत चोणा लड़िया टैरो भी रहे एम एल ए भी रहे 1969 ਚ ਵਜ਼ੀਰ ਹੈ ਸਦਾ ਪ੍ਰਕਾਸ਼ ਸੇ ਬਾਦਲ ਦੇ ਨਾਲ ਬੜੀਆਂ ਡਿਵੈਲਪਮੈਂਟ ਕੀਤੀਆਂ ਸਾਦ ਸਿੰਘ ਜੀ ਇੱਕ ਪੈਸੇ ਦੇ ਕੋਈ ਉਸ ਥਾਂ ਦੇ ਉੱਤੇ ਕੋਈ ਗੱਲ ਨਹੀਂ ਕਰ ਸਕਦਾ ਇੰਨੀ ਇਮਾਨਦਾਰੀ ਨਾਲ ਸੇਵਾ ਕੀਤੀ ਤੁਹਾਡੀ ਬੀਬੀ ਤੁਹਾਡੀ ਭੈਣ 1996 ਤੋਂ ਤੁਰੀ ਹੈ 1990 ਤੋਂ ਲੈ ਕੇ ਐਸੇ ਤੇ ਸੇਵਾ ਕਰਦੀ ਪਹਿਲਾਂ ਮਾਨਦਲ ਚ 1990 ਚੋਂ ਲੜੀ ਫੇਰ 96 ਚ ਇੱਧਰ ਮੈਂਬਰ ਬਣੀ ਸਦਨ ਵਿੱਚ ਐਮਐਲਏ ਬਣੀ ਮਨਿਸਟਰ ਬਣੀ ਤੁਸੀਂ ਮਾਰ ਦਿੱਤਾ ਪਰਦਾਨ ਵੀ ਬਣੀ ਕੋਈ ਗੱਲ ਨਹੀਂ ਕੁਛ ਨਹੀਂ ਹੁੰਦਾ ਪੰਥ ਦੀ ਗੱਲ ਕਰਦੀ ਹੈ ਕਹਿੰਦੇ ਸੁਣਦੇ ਪਹਿਲੇ ਸਾਰੇ ਬਹਤੇ ਓਕੇ ਨਹੀਂ ਹੋਣਗੇ ਇਹਨਾਂ ਨੂੰ ਪਤਾ ਹੈ ਕਿ ਮੈਂ ਜਗਾਉਣਾ ਹੈ ਇਹਨਾਂ ਨੂੰ ਮੈਨੂੰ ਤਾਂ ਇਹਦੀ ਤਾਕਤ ਦਾ ਪਤਾ ਹੈ ਮੈਨੂੰ ਇਹਨਾਂ ਦੀ ਖੁਰਾਕ ਦਾ ਪਤਾ ਹੈ ਇਹ ਚਾਹੁੰਦੇ ਕੀ ਹੈ ਇਹ ਚਾਹੁੰਦੇ ਹੈ ਪੰਥ ਦੀ ਗੱਲ ਕਰੋ ਇਹ ਚਾਹੁੰਦੇ ਹੈ ਮਹਾਨਤਾ ਦੀ ਗੱਲ ਕਰੋ ਇਹ ਚਾਹੁੰਦੇ ਮਰਿਆਦਾ ਬਹਾਰ ਕਰੋ ਇਹ ਚਾਹੁੰਦੇ ਸਰਬੁੱਚ ਦਾ ਸ਼੍ਰੀ ਅਕਾਲ ਤਾ ਸਬਦੀ ਰਵੇ ਉਹਦੀ ਪ੍ਰਭੂਸ਼ਤਾ ਬਚੀ ਰਵੇ ਸਾਸ ਸਗੇ ਜੀ ਤੁਹਾਡੀ ਇਹ ਜਮਾਨੀ ਸੇਵਕ ਜ਼ਿੰਦਗੀ ਵਿੱਚ ਇੱਕ ਸੰਕਰ ਅਪਣਾ ਕੇ ਤੁਰੀ ਹੈ કે ઓ જો તો લખ્યા છે સિરિયા કાંતા એ સમાન હે સખ પંત દી મહાન બસ એહી રખ્યો કોઈ બંદા મહાન નહી કે કે માનક માનસકી જી જો મનુકી ટેગ બધી સબ જાન મનુખ દી કોઈ ટેગ ની જદો assi ક્યા કે બહાદુર સાહેબ سارے છડ દે જા રહે હે કૃપા કરો કેને જાન દો મે કલ્લા હી બડા ફેર assi છડ કે પાસે હોગે વાહે ગુરજી કા ખાલસા વાહે ગુરજી